ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਗੇ ਵੀ ਦੱਸਿਆ ਵੀ ਦਸ ਗਿਆਰਾਂ ਪਿੰਡ ਤਰਨਤਾਰਨ ਜ਼ਿਲ੍ਹੇ ਦੇ ਆ। ਹੁਣ ਇਸ ਟਾਈਮ ਅਸੀਂ ਮੁੰਡਾ ਪਿੰਡ ਦੇ ਥੱਲੇ ਖੜੇ ਆ ਮੰਡ 'ਚ। ਧਿਆਨ ਮਾਰਿਆ ਜਾਵੇ ਕੈਮਰਾਮੈਨ ਨੂੰ, ਮੈਂ ਨਾ ਆਹ ਸਾਰਾ ਝੋਨਾ ਤੇ ਹਜ਼ਾਰ ਏਕੜ ਦੇ ਏੜ ਗੇੜ ਜਿਹੜਾ ਕਮਾਦ ਆ ਡੁੱਬਾ। ਝੋਨਾ ਸਾਰਾ ਹੀ ਡੁੱਬ ਗਿਆ, ਹਜ਼ਾਰ ਏਕੜ ਤੋਂ ਵੱਧ ਕਮਾਦ ਆ ਡੁੱਬਿਆ। ਅਸਲ ਦੇ ਵਿੱਚ ਕਿੱਥੇ ਗੱਲ ਚਲੇਗੀ, ਅਸੀਂ ਕਿੱਥੇ ਮਰਦੇ ਆ। ਅੱਜ ਜੋ ਮਰਜ਼ੀ ਹੋ ਜਾ, ਅੱਜ ਕਾਂਗਰਸ ਤੇ ਅਕਾਲੀ ਦੋ ਪਾਰਟੀਆਂ, ਉਹਨਾਂ ਐਮਐਲਏ ਦੇ ਤੇ ਮੰਤਰੀਆਂ ਦੇ ਉਹਨਾਂ ਦੇ ਜਿਹੜੇ ਲੀਹੋਂ ਲੱਥੇ, ਉਹਨਾਂ ਦੇ ਢਿੱਡ 'ਚ ਲੱਡੂ ਫੁੱਟਦੇ ਆ। ਉਹ ਆਂਦੇ ਤੁਸੀਂ ਇਹਨਾਂ ਨੂੰ ਵੋਟਾਂ ਪਾ ਲੀਆਂ। ਉਹ ਇਹ ਗੱਲ ਆਂਦੇ ਤੁਸੀਂ ਇਹਨਾਂ ਨੂੰ ਵੋਟਾਂ ਪਾ ਲੀਆਂ ਜੋ ਉਹ ਪਾਣੀ ਵੇਖਣ ਨਹੀਂ ਆਉਂਦੇ, ਉਹ ਸਾਡਾ ਮਜ਼ਾਕ ਉਡਾਉਣ ਆਉਂਦੇ ਆ। ਕੋਈ ਹਮਦਰਦੀ ਨਹੀਂ ਹੋਣੇ ਹੋਣੇ ਇੱਥੋਂ ਦੱਸਦੇ ਗਏ ਸਕੀ ਸਾਹਿਬ ਕਿਤੇ। ਹੁਣ ਤੁਸੀਂ ਇਹ ਪਾਰਟੀ ਵੇਖੋ, ਇਹਨਾਂ ਲੋਕਾਂ ਨੇ ਵੋਟਾਂ ਪਾਈਆਂ, ਆਖਰ ਨੂੰ ਤੇ ਕਿਹਨੂੰ ਪਾਉਂਦੀ ਆ, ਉਹਨੇ ਪੰਜ ਸਾਲ ਉਹਦਾ ਫਰਜ਼ ਆ। ਆਂਦੇ ਤੁਸੀਂ ਉਹਨਾਂ ਨੂੰ ਵੋਟਾਂ ਪਾਈਆਂ, ਹੁਣ ਨਜ਼ਾਰੇ ਲੈ ਲਓ। ਤੇ ਜਦੋਂ ਇਹ ਸਾਡੇ ਭਾਈਚਾਰਾ, ਸਾਡਾ ਮਜ਼ਦੂਰ, ਸਾਡਾ ਕਿਸਾਨ, ਜਦੋਂ ਇਹ ਆਮ ਪਾਰਟੀ ਨੂੰ ਪੁੱਛਦੇ ਆ, ਉਹ ਆਂਦੇ ਤੁਸੀਂ ਅੰਮ੍ਰਿਤਪਾਲ ਨੂੰ ਵੋਟਾਂ ਪਾ ਲਈਆਂ ਐਮਪੀ ਨੂੰ ਕਿ ਨਹੀਂ? ਤੁਸੀਂ ਜਾ ਕੇ ਉਹਨੂੰ ਪੱਥਰ ਪੁੱਛੋ, ਜਿਹੜਾ ਤੁਸੀਂ ਠਾੜ ਮਰੜਾ ਆਂਦੇ ਬੰਨਣਾ ਜਾਂ ਤੁਸੀਂ ਬੰਨ ਤੇ ਮਿੱਟੀ ਪਾਉਣੀ ਆ, ਤੁਸੀਂ ਪੱਥਰ ਭਾਈ ਸਾਹਿਬ ਨੂੰ ਪੁੱਛੋ ਜਾ ਕੇ ਕਿ ਭਾਈ ਸਾਹਿਬ ਹੋਰ ਕਿਸੇ ਦੇਸ਼ ਚੋਂ ਆਇਆ? ਜੇ ਅਸੀਂ ਵੋਟ ਤੁਹਾਨੂੰ ਵੀ ਵੋਟਾਂ ਪਾਈਆਂ, ਲੋਕਾਂ ਕਾਂਗਰਸ ਨੂੰ ਵੀ ਪਾਈਆਂ, ਲੋਕਾਂ ਅਕਾਲੀਆਂ ਨੂੰ ਵੀ ਪਾਈਆਂ, ਲੋਕਾਂ ਆਮ ਨੂੰ ਵੀ ਪਾਈਆਂ, ਹੁਣ ਤੁਹਾਨੂੰ ਬਣਾਇਆ ਬਾਨਵੇਂ, ਤੇ ਕਿਤੇ ਕੀ ਗੱਲ ਅਸੀਂ ਤੁਹਾਡੇ ਕੋਈ ਕੋਈ ਮੁੱਲ ਖਰੀਦਿਆ? ਭਾਈ ਸਾਹਿਬ ਸਤਿਕਾਰਯੋਗ, ਜੇ ਉਹਨੂੰ ਕਿਸੇ ਨੇ ਵੋਟ ਪਾ ਦਿੱਤੀ ਆ, ਇਹ ਮਿਹਣਾ ਕਿੱਧਰ ਦਾ ਹੋਇਆ ਵੀ ਪੱਥਰ ਉਹਨੂੰ ਪੁੱਛੋ ਜਾ ਕੇ, ਮਿੱਟੀ ਉਹਨੂੰ ਪੁੱਛੋ, ਬੰਨ ਉਹਨੂੰ ਪੁੱਛੋ। ਇਹਦਾ ਮਤਲਬ ਜਿਹੜਾ ਅਸੀਂ ਪਿੱਛੇ ਤੁਹਾਡਾ ਤੁਹਾਨੂੰ ਸੱਤਾ ਦੇ ਵਿੱਚ ਲਿਆਉਂਦੇ ਰਹੇ, ਕਰਦੇ ਰਹੇ, ਤੁਸੀਂ ਆਹ ਜਿਹੜਾ ਪ੍ਰਭਾਵਿਤ ਏਰੀਆ ਦਸ ਪਿੰਡ ਉੱਥੋਂ ਤੱਕ ਡੋਬੇ ਆ। ਮੈਂ ਇੱਕ ਗੱਲ ਦੀ ਤੁਹਾਨੂੰ ਤਰਨਤਾਰਨ ਜ਼ਿਲ੍ਹਾ, ਫਿਰੋਜ਼ਪੁਰ, ਜਲੰਧਰ, ਕਪੂਰਥਲਾ, ਪੂਰਾ ਪੰਜਾਬ ਹੀ ਇੱਕ ਹਿਸਾਬ ਦਾ ਪਾਣੀ ਦੀ ਵਲੇਟ ਦੇ ਵਿੱਚ ਆ, ਸਾਰੇ ਜ਼ਿਲ੍ਹੇ ਡੁੱਬ ਗਏ ਆ।
ਫਾਜ਼ਿਲਕਾ ਵੀ
ਪਰ ਆ ਜਿਹੜਾ ਤੁਸੀਂ ਸਤਾਰਾਂ ਹਜ਼ਾਰ ਏਕੜ ਝੋਨਾ ਕਮਾਦ, ਇਹਨਾਂ ਨੂੰ ਕੋਈ ਮਗਰ ਪਾਸੇ ਬੰਨ ਨਹੀਂ ਪਾ ਸਕਦਾ। ਤੁਸੀਂ ਕੀ ਕੀਤਾ ਜੇ ਤੁਸੀਂ ਇੰਨਾ ਚਿਰ ਰਹੇ, ਕਾਂਗਰਸ ਰਹੀ ਜਾਂ ਅਕਾਲੀ ਰਹੇ? ਆਮ ਪਾਰਟੀ ਨੇ ਕੀ ਕਰ ਦਿੱਤਾ? ਕੱਖ ਵੀ ਨਹੀਂ। ਇਹ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਦੇ ਆ, ਫਲਾਨਾ ਆ ਢਿਮਕੜਾ, ਜਿਹੜਾ ਆਇਆ ਉਹਨੇ ਕੀ ਕੀਤਾ?
ਸੋਲਾਂ ਪੰਜ ਅੱਸੀ।
ਮਤਲਬ ਕਹਿਣ ਦਾ ਭਾਵ ਆ ਵੀ ਇੰਨਾ ਚਿਰ ਹੋ ਗਿਆ ਦੇਸ਼ ਨੂੰ ਕਿ ਜੇ ਥੋੜਾ ਥੋੜਾ ਵੀ ਬਣਾਈਏ ਤੇ ਇਹ ਬਣਦਾ ਨਾ। ਸਾਡਾ ਕਿਸਾਨ, ਸਾਡਾ ਮਜ਼ਦੂਰ ਸਭ ਕੁਝ ਡੁੱਬ ਗਿਆ। ਆਹ ਰੋਣ ਆਉਂਦਾ ਵੇਖ ਵੇਖ ਕੇ ਸਾਰਾ। ਇਹ ਕੀ ਕਰਨਗੇ? ਤੇਈ ਦੇ ਵਿੱਚ ਇਹ ਲੋਕ ਮਾਰੇ ਗਏ, ਅੱਜ ਪੰਜੀ ਆਇਆ ਫੇਰ ਮਾਰੇ ਗਏ। ਸਰਕਾਰ ਆਉਂਦੀ ਫੋਟੋਆਂ ਲਾ ਲਾ ਤੁਰੀ ਜਾਂਦੀ ਆ, ਕੋਈ ਖੁਦਾ ਦੀ ਇਹਨਾਂ ਨੂੰ ਇਸ ਗੱਲ ਦਾ ਲੱਥੀ ਚੜੀ ਨਹੀਂ ਗਈ।
ਇਹਨਾਂ ਨੂੰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਆ। ਇਹ ਜਥੇਬੰਦੀ ਦੀ ਕੱਲ ਚੰਡੀਗੜ੍ਹ ਵਿਖੇ ਮੀਟਿੰਗ ਹੋਈ ਆ, ਜਿਹੜਾ ਮੇਨ ਮੁੱਦਾ ਹੜ੍ਹਾਂ ਦਾ ਰੱਖਿਆ ਗਿਆ। ਇਹ ਸਾਡੇ ਭਰਾ ਸੁਣ ਲੈਣ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਉਹ ਖੁਸ਼ੀ ਇਹਨਾਂ ਦੇ ਪੱਖ 'ਚ ਖਲੋਣ। ਇਹਨਾਂ ਵਾਲੀ ਹੁਣ ਜਿਹੜੀ ਆ ਧੂੜ ਉੱਡਣੀ ਆ। ਇਹਨਾਂ ਨੂੰ ਪੁੱਛਿਆ ਜਾਊ ਪਿੰਡਾਂ ਦੇ ਵਿੱਚ ਗਾੜੀਆਂ ਘੇਰ ਕੇ ਵੀ ਤੁਸੀਂ ਕੀ ਕੀਤਾ। ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।